ਦੋ ਹਜ਼ਾਰ ਪੰਜਾਹ ਤੱਕ ਸਮਾਰਟਫੋਨ ਤੁਹਾਡੀ ਸਿਹਤ ਦੇ ਲਈ ਕਿੰਨਾ ਕੁ ਪ੍ਰਭਾਵਸ਼ਾਲੀ ਹੋ ਸਕਦਾ ਹੈ, ਕਿੰਨਾ ਖਤਰਨਾਕ ਹੋ ਸਕਦਾ ਹੈ, ਇਹ ਸ਼ਾਇਦ ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਤੁਹਾਡੇ ਸਰੀਰ ਦਾ ਪੋਸਚਰ, ਅੱਖ ਤੇ ਹੋਰ ਕਈ ਸਾਰੀਆਂ ਸਮੱਸਿਆਵਾਂ ਤੁਹਾਨੂੰ ਘੇਰ ਲੈਣਗੀਆਂ ਜੇਕਰ ਤੁਸੀਂ ਸਮੇਂ ਸਿਰ ਇਹਨਾਂ ਆਦਤਾਂ ਨੂੰ ਨਹੀਂ ਬਦਲਦੇ। ਤੁਹਾਡੇ ਸਰੀਰ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ, ਬਹੁਤ ਸਾਰੀਆਂ ਬਿਮਾਰੀਆਂ ਤੁਸੀਂ ਜੋ ਕਿ ਉਸ ਦੇ ਨਾਲ ਘਿਰੇ ਹੋਵੋਗੇ। ਤਾਂ ਇੱਕ ਖਾਸ ਵੀਡੀਓ ਤੁਹਾਡੇ ਲਈ ਹੈ। ਦੋ ਹਜ਼ਾਰ ਅੱਜ ਪੱਚੀ ਚੱਲ ਰਿਹਾ, ਦੋ ਹਜ਼ਾਰ ਪੰਜਾਹ ਆਉਣ ਤੱਕ ਸਮਾਰਟਫੋਨ ਸਭ ਦੇ ਲਈ ਹਾਨੀਕਾਰਕ ਹੋ ਸਕਦਾ ਹੈ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਇੱਕ ਸਟੈਪ ਟਰੈਕਿੰਗ ਐਪ ਨੇ ਇੱਕ ਮਾਡਲ ਸੈਮ ਬਣਾਇਆ ਹੈ। ਇਹ ਮਾਡਲ ਦਿਖਾਉਂਦਾ ਹੈ ਕਿ ਜੇ ਇਨਸਾਨ ਆਪਣੀ ਜੀਵਨ ਸ਼ੈਲੀ ਨਹੀਂ ਬਦਲਦਾ ਤਾਂ ਸਾਲ ਦੋ ਹਜ਼ਾਰ ਪੰਜਾਹ ਤੱਕ ਸਾਡਾ ਸਰੀਰ ਸਮਾਰਟਫੋਨ ਦੀ ਲਤ ਦੇ ਕਾਰਨ ਕਿਵੇਂ ਪ੍ਰਭਾਵਿਤ ਹੋ ਸਕਦਾ ਹੈ। ਸਾਲ ਦੋ ਹਜ਼ਾਰ ਪੰਜਾਹ ਤੱਕ ਸਮਾਰਟਫੋਨ ਦੀ ਲਤ ਸਾਡੇ ਸਰੀਰ ਨੂੰ ਪੂਰੀ ਤਰ੍ਹਾਂ ਪ੍ਰਭਾਵਿਤ ਕਰ ਸਕਦੀ ਹੈ। ਸਭ ਤੋਂ ਪਹਿਲਾਂ ਸਾਡਾ ਪੋਸਚਰ ਖਰਾਬ ਹੋਵੇਗਾ, ਯਾਨੀ ਕਿ ਸਰੀਰ ਦਾ ਪੂਰਾ ਸਟਰਕਚਰ ਖਰਾਬ ਹੋਣ ਲੱਗ ਜਾਵੇਗਾ। ਗਰਦਨ ਅੱਗੇ ਝੁਕ ਜਾਵੇਗੀ, ਪਿੱਠ ਗੋਲ ਹੋ ਜਾਵੇਗੀ ਅਤੇ ਮੋਢੇ ਝੁਕ ਜਾਣਗੇ। ਇਸ ਨੂੰ ਟੈਕ ਨੈਕ ਕਹਿੰਦੇ ਨੇ, ਜੋ ਲੰਬੇ ਸਮੇਂ ਤੱਕ ਮੋਬਾਈਲ ਜਾਂ ਫਿਰ ਲੈਪਟਾਪ ਦੇਖਣ ਦੇ ਨਾਲ ਹੁੰਦਾ ਹੈ। ਇਸ ਕਾਰਨ ਗਰਦਨ ਅਤੇ ਪਿੱਠ ਦੇ ਵਿੱਚ ਦਰਦ ਆਮ ਹੋ ਜਾਵੇਗਾ। ਹਾਲਾਂਕਿ ਇਹ ਸਮੱਸਿਆ ਹੁਣ ਵੀ ਬਹੁਤ ਸਾਰੇ, ਪਹਿਲਾਂ ਇਹ ਬਜ਼ੁਰਗਾਂ ਦੇ ਵਿੱਚ ਦੇਖੀ ਜਾਂਦੀ ਸੀਗੀ, ਪਰ ਹੁਣ ਨੌਜਵਾਨਾਂ ਦੇ ਵਿੱਚ ਵੀ ਇਹ ਸਮੱਸਿਆ ਦੇਖਣ ਨੂੰ ਮਿਲ ਰਹੀ ਹੈ। ਤਾਂ ਸਮਾਰਟਫੋਨ ਦੀ ਲੰਬੇ ਸਮੇਂ ਤੱਕ ਵਰਤੋਂ ਨਾਲ ਅੱਖਾਂ ਦੀ ਅੱਖਾਂ ਵੀ ਪ੍ਰਭਾਵਿਤ ਹੁੰਦੀਆਂ ਨੇ। ਸੈਮ ਦੇ ਮਾਡਲ ਦੇ ਅਨੁਸਾਰ ਲਾਲ ਤੇ ਥੱਕੀਆਂ ਅੱਖਾਂ, ਕਾਲੇ ਘੇਰੇ, ਪੀਲੀ ਚਮੜੀ ਅਤੇ ਝੜਦੇ ਵਾਲ ਸਕਰੀਨ ਦੇ ਰੋਸ਼ਨੀ ਅਤੇ ਨੀਂਦ ਦੀ ਘਾਟ ਦੇ ਨਾਲ ਹੋ ਸਕਦੀ ਹੈ। ਲਗਾਤਾਰ ਸਕਰੀਨ ਦੇਖਣ ਦੇ ਨਾਲ ਅੱਖਾਂ ਦੇ ਵਿੱਚ ਸੁੱਕਣ ਅਤੇ ਜਲਨ ਹੋਣਾ ਆਮ ਗੱਲ ਬਣ ਜਾਂਦੀ ਹੈ। ਤਾਂ A I model the model ਦੇ ਵਿੱਚ ਸੈਮ ਦੇ ਸੁੱਜੇ ਹੋਏ ਪੈਰ ਤੇ ਹੱਡੀਆਂ ਵੀ ਦਿਖਾਏ ਗਏ ਨੇ। ਜੀ ਹਾਂ, ਇਹ ਲੰਬੇ ਸਮੇਂ ਤੱਕ ਬੈਠੇ ਰਹਿਣ ਅਤੇ ਘੱਟ ਫਿਜ਼ੀਕਲ ਐਕਟੀਵਿਟੀ ਦਾ ਨਤੀਜਾ ਹੈ। ਇਸ ਦੇ ਨਾਲ ਸਰੀਰ ਦੇ ਬਲੱਡ ਸਰਕੂਲੇਸ਼ਨ ਦੇ ਵਿੱਚ ਗੜਬੜ ਹੋ ਸਕਦੀ ਹੈ ਤੇ ਵੈਰੀਕੋਜ਼ ਵੇਨਸ ਤੇ ਖੂਨ ਦੇ ਥੱਕੇ ਵਰਗੀਆਂ ਗੰਭੀਰ ਬਿਮਾਰੀਆਂ ਹੋ ਸਕਦੀਆਂ ਨੇ। ਇਸ ਦੇ ਨਾਲ ਨਾਲ ਪੇਟ ਦਾ ਵਧਣਾ, ਮੋਟਾਪਾ ਅਤੇ ਮਾਸਪੇਸ਼ੀਆਂ ਦੀ ਕਮਜ਼ੋਰੀ ਵੀ ਆਮ ਹੋ ਜਾਵੇਗੀ। ਸਮਾਰਟ ਜੋ ਕਿ ਸਮਾਰਟਫੋਨ ਦੀ ਲਤ ਸਿਰਫ ਸਰੀਰ ਨੂੰ ਹੀ ਨਹੀਂ ਸਗੋਂ ਮਨ ਨੂੰ ਵੀ ਪ੍ਰਭਾਵਿਤ ਕਰਦੀ ਹੈ। ਲੰਬੇ ਸਮੇਂ ਤੱਕ ਸੋਸ਼ਲ ਮੀਡੀਆ ਦੇ ਉੱਤੇ ਰਹਿਣ ਦੇ ਨਾਲ ਤਣਾਅ, ਐਂਗਜ਼ਾਇਟੀ ਅਤੇ ਡਿਪਰੈਸ਼ਨ ਵੱਧਦੇ ਨੇ, ਜਿਨ੍ਹਾਂ ਦੇ ਜੋ ਕਿ ਜਿੰਨਾ ਅਸੀਂ ਫੋਨ ਦੇ ਵਿੱਚ ਖੋ ਖੋਂਦੇ ਰਹਿੰਦੇ ਹਾਂ, ਓਨਾ ਹੀ ਅਸੀਂ ਅਸਲੀ ਦੁਨੀਆ ਦੇ ਤੋਂ ਦੂਰ ਰਹਿਣ ਲੱਗ ਪੈਂਦੇ ਹਾਂ, ਜਿਸ ਦੇ ਨਾਲ ਮਨ ਉਦਾਸ ਰਹਿੰਦਾ ਹੈ ਤੇ ਨਕਾਰਾ ਬਣਦਾ ਰਹਿੰਦਾ ਹੈਗਾ ਤੇ ਨਕਾਰਾਤਮਕ ਚੀਜ਼ਾਂ ਸਾਡੇ ਸਰੀਰ ਦੇ ਵਿੱਚ ਪੈਦਾ ਹੁੰਦੀਆਂ ਰਹਿੰਦੀਆਂ ਨੇ। ਸਾਡੇ ਕੋਲ ਅਜੇ ਵੀ ਸਮਾਂ ਹੈਗਾ, ਛੋਟੇ ਛੋਟੇ ਬਦਲਾਵ ਸਾਨੂੰ ਇਸ ਭਵਿੱਖ ਤੋਂ ਬਚਾ ਸਕਦੀਆਂ ਨੇ, ਜਿਵੇਂ ਹਰ ਰੋਜ਼ ਕੁਝ ਸਮੇਂ ਦੇ ਲਈ ਫੋਨ ਤੋਂ ਦੂਰੀ ਬਣਾਈ ਰੱਖੋ, ਐਕਸਰਸਾਈਜ਼ ਕਰੋ, ਯੋਗਾ ਕਰੋ ਜਾਂ ਫਿਰ ਵਾਕਿੰਗ ਕਰੋ, ਆਪਣੀ ਰੂਟੀਨ ਦੇ ਵਿੱਚ ਸ਼ਾਮਿਲ ਕਰੋ। ਇਹ ਸਾਰੀਆਂ ਚੀਜ਼ਾਂ ਬਹੁਤ ਜ਼ਰੂਰੀ ਹੈ। ਲੋਕਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੋ ਤੇ ਨਾ ਕਿ ਸਿਰਫ ਅ, ਜੋ ਕਿ ਵਰਚੁਅਲ ਦੁਨੀਆ ਦੇ ਨਾਲ, ਜੋ ਕਿ ਤੁਹਾਡੀ ਸੋਸ਼ਲ ਮੀਡੀਆ ਦੁਨੀਆ ਹੈਗੀ ਹੈ, ਉਸ ਤੋਂ ਵੱਖਰੀ, ਜੋ ਕਿ ਇੱਕ ਆਮ ਦੁਨੀਆ ਦੇ ਵਿੱਚ ਤੁਸੀਂ ਲੋਕਾਂ ਦੇ ਨਾਲ ਮਿਲੋ, ਗੱਲਬਾਤ ਕਰੋ। ਇਸ ਦੇ ਨਾਲ ਹੀ ਮੋਬਾਈਲ ਵਰਤਦੇ ਸਮੇਂ ਸਰੀਰ ਦੇ ਮਨ ਨੂੰ ਨੁਕਸਾਨ ਤੋਂ ਬਚਾਉਂਦਾ ਹੈ, ਬਚਾਉਣ ਲਈ ਸਾਵਧਾਨੀਆਂ ਜ਼ਰੂਰੀ ਨੇ। ਹਰ ਤੀਹ ਤੋਂ ਚਾਲੀ ਮਿੰਟ ਬਾਅਦ ਬ੍ਰੇਕ ਲਓ, ਸਕਰੀਨ ਦੀ ਚਮਕ ਘੱਟ ਕਰੋ, ਪੋਸਚਰ ਠੀਕ ਕਰੋ ਅਤੇ ਵਾਕਿੰਗ ਜਾਂ ਫਿਰ ਹਲਕੀ ਐਕਸਰਸਾਈਜ਼ ਕਰੋ। ਨਾਲ ਹੀ ਨੀਂਦ ਨੂੰ ਪ੍ਰਭਾਵਿਤ ਨਾ ਕਰਨ ਦੇ ਲਈ ਫੋਨ ਸੌਣ ਤੋਂ ਪਹਿਲਾਂ ਬੰਦ ਕਰ ਦਿਓ। ਅੱਧਾ ਇੱਕ ਘੰਟੇ ਪਹਿਲਾਂ ਹੀ ਫੋਨ ਦੇਖਣਾ ਬੰਦ ਕਰ ਦਿਓ ਤੇ ਆਪਣੇ ਸਿਰਹਾਣੇ ਥੱਲੇ ਫੋਨ ਬਿਲਕੁਲ ਵੀ ਨਾ ਰੱਖੋ। ਇਸ ਤਰ੍ਹਾਂ ਛੋਟੇ ਛੋਟੇ ਬਦਲਾਅ ਸਾਡੇ ਸਰੀਰ ਦੇ ਲਈ ਅੱਖਾਂ ਅ- ਨੂੰ ਵੀ ਸੁਰੱਖਿਅਤ ਰੱਖ ਸਕਦੇ ਨੇ ਤੇ ਸਾਡੇ ਪੋਸਚਰ ਨੂੰ ਵੀ ਸਹੀ ਰੱਖ ਸਕਦੇ ਨੇ।